ਪਿਆਰੇ ਦਰਸ਼ਕੋ, ਜਿਸ ਮੈਂ ਚੀਜ਼ ਦੀ ਅੱਜ ਗੱਲ ਕਰਨ ਜਾ ਰਿਹਾ ਹਾਂ, ਇਹ ਵੀਡੀਓ ਬਹੁਤ ਇੰਪੋਰਟੈਂਟ ਆ ਹਰ ਪਰਿਵਾਰ ਲਈ, ਜਿਸ ਪਰਿਵਾਰ 'ਚ ਰੋਗੀ ਨੇ ਜਾਂ ਕੋਈ ਰੋਗੀ ਹੋਣਾ ਹੀ ਨਹੀਂ ਚਾਹੁੰਦਾ, ਆਪਣੇ ਰੋਗ ਨੂੰ ਠੀਕ ਕਰਨਾ ਚਾਹੁੰਦੇ ਆ ਜਾਂ ਉਹ ਚਾਹੁੰਦੇ ਆ ਕਿ ਅਸੀਂ ਬਿਮਾਰ ਨਾ ਹੋਈਏ, ਠੀਕ ਹੋਈਏ। ਸਾਡੇ ਘਰ ਦੇ ਵਿੱਚ ਐਸਾ ਕੋਈ ਸਾਡੀ ਸਬਜ਼ੀ ਦੇ ਵਿੱਚ, ਸਾਡੇ ਮਿਰਚ ਮਸਾਲਿਆਂ 'ਚ ਐਸੀ ਚੀਜ਼ ਸ਼ਾਮਲ ਹੋ ਜਾਏ ਤਾਂ ਕਿ ਅਸੀਂ ਆਪਣੇ ਆਪ ਨੂੰ ਬਿਲਕੁਲ ਠੀਕ ਰੱਖ ਸਕੀਏ। ਔਰ ਜੋ ਘਰ ਦੇ ਵਿੱਚ ਜਿਸ ਬਿਮਾਰੀ ਦਾ ਰੋਗੀ ਆ, ਉਹਦੇ ਲਈ ਕੀ ਖਾਣਾ, ਐਸਾ ਕੀ ਪਾ ਦਈਏ ਕਿ ਉਹ ਰੋਗ ਉਹਦਾ ਛੇਤੀ ਠੀਕ ਹੋ ਜਾਏ, ਉਹਨੂੰ ਦਵਾਈ ਦੀ ਘੱਟ ਲੋੜ ਪਵੇ। ਤਾਂ ਉਹ ਇੱਕ ਚੀਜ਼ ਹੈ ਜਿਹੜੀ ਸਾਡੇ ਵੱਡ ਵਡੇਰਿਆਂ ਨੇ ਮਸਾਲਿਆਂ ਵਿੱਚ ਪਾਈ, ਉਹ ਹੈ ਕਾਲੀ ਮਿਰਚ, ਤੇ ਘਰਾਂ ਵਿੱਚ ਆਮ ਪ੍ਰਯੋਗ ਕੀਤੀ ਜਾਂਦੀ ਆ। ਔਰ ਇਹਦੇ ਫਾਇਦੇ ਕੀ ਨੇ? ਤੁਸੀਂ ਬਾਜ਼ਾਰੋਂ ਲਿਆਏ, ਬੜੀ ਮਹਿੰਗੀ ਹੋਈ ਪਈ ਆ, ਤੁਸੀਂ ਬਾਜ਼ਾਰੋਂ ਲਿਆਉਂਦੇ ਹੋ, ਉਹਨੂੰ ਪ੍ਰਯੋਗ ਕਰਨ ਦੇ ਫਾਇਦੇ ਕੀ ਨੇ, ਇਹ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ। ਤੇ ਕਿਹੜੇ ਰੋਗੀ ਨੂੰ ਕਾਲੀ ਮਿਰਚ ਵਾਲੀ ਸਬਜ਼ੀ ਦੇਣੀ ਚਾਹੀਦੀ ਆ ਜਾਂ ਉਹਦੇ ਦਹੀਂ 'ਚ ਪਾ ਕੇ ਦੇ ਦੇਣੀ ਚਾਹੀਦੀ ਔਰ ਕਿਹੜੇ ਨੂੰ ਨਹੀਂ ਦੇਣ ਦਾ ਫਾਇਦਾ, ਯਾਨੀ ਕਿ ਹੁਣ ਧਿਆਨ ਦੇਣਾ। ਹੁਣ ਕਾਲੀ ਮਿਰਚ ਨੂੰ ਆਮ ਲੋਕ ਗਰਮ ਮੰਨੀ ਜਾਂਦੇ, ਉਹ ਕਹਿੰਦੇ ਜੀ ਇਹਦੇ ਖਾਣ ਨਾਲ ਗਰਮੀ ਹੋ ਜਾਂਦੀ ਹੈ ਸਾਨੂੰ। ਦੇਖੋ ਜੀ, ਇਹ ਐਂਟਾਸਿਡ ਵਰਗੀ ਦਵਾਈ ਆ, ਕਹਿਣ ਦਾ ਮਤਲਬ ਇਹ ਤਾਂ ਗਰਮ ਹੈ ਹੀ ਨਹੀਂ, ਇਹਦੀ ਤਾਸੀਰ ਬਿਲਕੁਲ ਗਰਮ ਨਹੀਂ ਆ। ਯਾਨੀ ਬਵਾਸੀਰ ਦਾ ਮਰੀਜ਼ ਇਹ ਵਾਲੀ ਮਿਰਚ ਖਾ ਸਕਦਾ ਹੈ, ਲਾਲ ਹਰੀ ਛੱਡ ਦੇ, ਕਾਲੀ ਮਿਰਚ ਖਾਵੇ ਤਾਂ ਬਵਾਸੀਰ ਨੂੰ ਆਰਾਮ ਮਿਲਦਾ ਹੈ। ਕਿਉਂਕਿ ਕੁਛ ਤਾਂ ਸਬਜ਼ੀ ਜਦੋਂ ਬੰਦੇ ਨੇ ਖਾਣੀ ਆ ਤਾਂ ਉਹਦੇ 'ਚ ਕੋਈ ਤਾਂ ਸਵਾਦ ਹੋਣਾ ਚਾਹੀਦਾ। ਤੁਸੀਂ ਬਿਨਾਂ ਮਿਰਚ ਤੋਂ, ਬਿਨਾਂ ਨਮਕ ਤੋਂ ਸਬਜ਼ੀ ਫੜਾ ਦਿਓ ਤਾਂ ਖਾਧੀ ਨਹੀਂ ਜਾਣੀ ਬੰਦੇ ਕੋਲੋਂ। ਹੁਣ ਜਿਹੜਾ ਰੋਗੀ ਹੈ, ਉਹ ਤਾਂ ਵੈਸੇ ਉਹਦਾ ਮੂੰਹ ਦਾ ਟੇਸਟ ਖਰਾਬ ਹੋ ਜਾਂਦਾ ਦਵਾਈਆਂ ਖਾ ਕੇ। ਅਗਰ ਉਹਨੂੰ ਕਾਲੀ ਮਿਰਚ ਵਾਲਾ ਮਿਲੇਗਾ ਤੇ ਕੋਈ ਚੀਜ਼ ਸਲੂਣਾ ਮਿਲੇਗਾ, ਸਬਜ਼ੀ ਮਿਲੇਗੀ, ਤਾਂ ਉਹਦਾ ਸਵਾਦ ਵੀ ਵਧੇਗਾ ਔਰ ਸਿਹਤ ਵੀ ਠੀਕ ਹੋਏਗੀ। ਹੁਣ ਮੈਂ ਦੱਸਦਾ ਕਿ ਅੱਜ ਦਾ ਵਿਗਿਆਨ ਇਹਨੂੰ ਕਹਿੰਦਾ ਹੈ, ਇਹਦੇ ਵਿੱਚ ਐਰੋਮੈਟਿਕ ਹੈ, ਇਹਦੇ 'ਚ ਐਸੈਂਸ ਹੈ, ਇਹਦੇ 'ਚ ਤੇਲ ਹੈ, ਉੱਡਣਸ਼ੀਲ ਹੈ। ਇਸ ਲਈ ਇਹਨੂੰ ਮੈਂ ਪਹਿਲਾਂ ਵੀ ਸ਼ਾਰਟ ਵੀਡੀਓ 'ਚ ਆਖਿਆ ਸੀ, ਕਦੇ ਵੀ ਪੀਸ ਕੇ ਬਹੁਤੀ ਨਹੀਂ ਰੱਖਣੀ ਚਾਹੀਦੀ। ਜਦੋਂ ਪ੍ਰਯੋਗ ਕਰਨਾ ਇਹਨੂੰ ਇਹਨੂੰ ਮੌਕੇ ਤੇ ਪੀਸਣਾ ਹੈ ਤਾਂ ਕਿ ਉਹ ਚੀਜ਼ ਬਾਹਰ ਨਾ ਜਾਵੇ। ਹੁਣ ਮੈਂ ਦੇਖਿਓ, ਬਹੁਤ ਸਾਵਾ- ਸਾਰੇ ਥਾਵਾਂ ਤੇ ਜਿਹੜਾ ਹਲਵਾ ਬਣਦਾ ਹੈ, ਯਾਨੀ ਕਿ ਜਿਹੜਾ ਕੜਾਹ ਲੋਕ ਘਰੇ ਖਾਣ ਵਾਸਤੇ ਬਣਾਉਂਦੇ ਨੇ, ਉਹਦੇ ਵਿੱਚ ਕੀ ਕਾਲੀ ਮਿਰਚ ਸਾਬਤ ਪਾਉਂਦੇ ਨੇ, ਤਾਂ ਕਿ ਜੇ ਤਾਂ ਪੀਸ ਕੇ ਪਾ ਦਿੱਤੀ ਜਾਵੇ ਤਾਂ ਸਾਰਾ ਕੌੜਾ ਹੋ ਜਾਏਗਾ, ਉਹਦਾ ਸਵਾਦ ਟੇਸਟ ਖਰਾਬ ਹੋ ਜਾਏਗਾ। ਅਗਰ ਸਾਬਤ ਤੁਸੀਂ ਕਾਲੀ ਮਿਰਚ ਪਾਈ ਹੈ ਤਾਂ ਬਹੁਤ ਵਧੀਆ ਕੀਤਾ ਹੈ ਤੁਸੀਂ, ਬਹੁਤ ਸਿਆਣੀ ਗੱਲ ਕੀਤੀ ਹੈ। ਕਿਉਂ? ਜਦੋਂ ਬੰਦਾ ਕੜਾਹ ਖਾਵੇ, ਘੱਟੋ ਘੱਟ ਉਸ ਕੜਾਹ ਜੋ ਸਖਤ ਹੈ, ਹਜਮ ਕਰਨ ਵਿੱਚ ਔਖਾ ਹੈ, ਤਕੜੀ ਚੀਜ਼ ਹੈ, ਅਗਰ ਉਹਦੇ ਵਿੱਚ ਇੱਕ ਵੀ ਕਾਲੀ ਮਿਰਚ ਬੰਦੇ ਦੇ ਆ ਗਈ ਔਰ ਉਹਨੇ ਚਬਾ ਕੇ ਉਹਨੂੰ ਬਿਲਕੁਲ ਪਾਊਡਰ ਕਰਕੇ ਪੇਟ 'ਚ ਲੈ ਗਿਆ, ਤੇ ਕੜਾਹ ਦਾ ਪਤਾ ਹੀ ਨਹੀਂ ਲੱਗਣਾ ਕਦੋਂ ਹਜਮ ਹੋ ਗਿਆ ਤੇ ਕਦੋਂ ਉਹਨੂੰ ਤਾਕਤ ਦੇ ਗਿਆ ਤੇ ਉਹਦਾ ਫਾਇਦਾ ਕਰ ਗਿਆ। ਅਗਰ ਬੰਦੇ ਨੇ ਲੱਡੂ ਖਾਧਾ ਹੈ, ਤਾਂ ਬਹੁਤ ਸਾਰੇ ਪੁਰਾਣੇ ਹਲਵਾਈ ਸਿਆਣੇ ਲੱਡੂਆਂ ਵਿੱਚ ਸਾਬਤ ਕਾਲੀ ਮਿਰਚ ਪਾਉਂਦੇ ਸੀ। ਉਹ ਕਿਸ ਲਈ?
ਜਦੋਂ ਹੀ ਕਾਲੀ ਮਿਰਚ ਉਹ ਬੰਦੇ ਦੇ ਪੇਟ ਦੇ ਵਿੱਚ ਲੱਡੂ ਦੇ ਨਾਲ ਪੀਸ ਕੇ ਪੇਟ ਵਿੱਚ ਚਲੀ ਗਈ, ਨਾਲ ਦੀ ਨਾਲ ਹਜਮ ਹੋ ਗਿਆ। ਕਿਉਂ? ਕਿਉਂਕਿ ਇਹ ਡਾਈਜੈਸਟਿਵ ਹੈ, ਕਾਰਮੀਨੇਟਿਵ ਹੈ। ਔਰ ਵੱਡੀ ਗੱਲ, ਜਦੋਂ ਤਲੀ ਚੀਜ਼ ਪੇਟ ਵਿੱਚ ਜਾਂਦੀ ਹੈ ਤੇ ਉਹਨੂੰ ਪੇਟ ਨੂੰ ਔਖਾ ਹੁੰਦਾ ਹਜ਼ਮ ਕਰਨਾ, ਪਰ ਇਹ ਵਾਲੀ ਜਦੋਂ ਕਾਲੀ ਮਿਰਚ ਨਾਲ ਜਾਂਦੀ ਆ ਤੇ ਕੜਾਹ ਜਾਂ ਘਿਓ ਵਾਲੀ ਕੋਈ ਵੀ ਚੀਜ਼ ਜਿਹੜੀ ਹੈ ਬਹੁਤ ਜਲਦੀ ਹਜਮ ਹੋ ਜਾਂਦੀ ਆ। ਇਹ ਇਹਦਾ ਖਾਸ ਗੁਣ ਹੈ। ਔਰ ਇਹ ਕਿਉਂਕਿ ਡਾਈਜੈਸਟਿਵ ਕਾਰਮੀਨੇਟਿਵ ਤਾਂ ਹੈ ਹੀ ਹੈ, ਐਂਟਾਸਿਡ ਵੀ ਆ, ਉਹ ਮੈਂ ਗੱਲ ਕਰ ਚੁੱਕਾ, ਸਟਿਮੂਲੈਂਟ ਹੈ। ਔਰ ਇਹਦੇ ਫਾਇਦੇ ਕੀ ਨੇ, ਕਿਹੜੀਆਂ ਬਿਮਾਰੀਆਂ ਵਾਲੇ ਇਹਨੂੰ ਜ਼ਰੂਰ ਖਾਣ? ਜਿਨ੍ਹਾਂ ਲੋਕਾਂ ਦਾ ਗਲਾ ਬਹੁਤ ਖਰਾਬ ਰਹਿੰਦਾ ਹੈ, ਥਰੋਟ ਡਿਸੀਜ਼ਸ ਬਹੁਤ ਨੇ, ਉਹ ਆਪਣੇ ਖਾਣੇ ਦਾ ਹਿੱਸਾ ਬਣਾਉਣ। ਜਦੋਂ ਬਿਲਕੁਲ ਗਲਾ ਠੀਕ ਹੁੰਦਾ ਹੈ, ਦਹੀਂ ਖਾ ਸਕਦੇ ਨੇ, ਡਾਕਟਰ ਦੀ ਐਡਵਾਈਸ ਹੈ ਖਾ ਲਓ, ਤਾਂ ਤੁਸੀਂ ਦਹੀਂ ਵਿੱਚ ਪਾ ਕੇ ਖਾ ਸਕਦੇ ਹੋ, ਨਹੀਂ ਸ਼ਹਿਦ ਵਿੱਚ ਪਾ ਕੇ ਲੈ ਸਕਦੇ ਹੋ, ਜਾਂ ਹੋਰ ਕੋਈ ਤਰੀਕੇ ਨਾਲ ਲੈ ਸਕਦੇ ਹੋ, ਕਾੜਾ ਬਣਾ ਕੇ ਲੈ ਸਕਦੇ ਹੋ, ਥੋੜ੍ਹੇ ਜਿਹੇ ਪਾਣੀ 'ਚ ਬੋਇਲ ਕੀਤੀ ਜਾ ਸਕਦੀ ਹੈ। ਇੱਕ ਤਰੀਕਾ ਹੈ, ਮੈਂ ਉਹ ਵੀ ਤੁਹਾਨੂੰ ਦੱਸ ਦਿੰਦਾ ਕਿ ਜੇ ਕਿਸੇ ਨੂੰ ਬਹੁਤ ਛਿੱਕਾਂ ਆਉਂਦੀਆਂ ਹੋਣ, ਬਹੁਤ ਨੱਕ 'ਚੋਂ ਪਾਣੀ ਗਿਰ ਰਿਹਾ, ਕੋਈ ਦਵਾਈ ਨਹੀਂ ਅਸਰ ਕਰਦੀ ਜਾਂ ਦਵਾਈ ਲੈਣਾ ਨਹੀਂ ਚਾਹੁੰਦੇ, ਪੰਜ ਕਾਲੀਆਂ ਮਿਰਚਾਂ ਨੂੰ ਮੌਕੇ ਤੇ ਪੀਸ ਕੇ ਇੱਕ ਗਲਾਸ ਪਾਣੀ 'ਚ ਬੋਇਲ ਕਰੋ ਤੇ ਨਾਲ ਦੀ ਨਾਲ ਪੰਜ ਪਤਾਸੇ ਉਹਦੇ ਵਿੱਚ ਪਾ ਦਿਓ। ਪਤਾਸੇ ਇਸ ਲਈ ਪਾਉਣੇ ਥੋੜੀ ਮਿਠਾਸ ਹੋ ਜਾਏ, ਖੰਡ ਦੀ ਬਜਾਏ ਪਤਾਸਾ ਠੀਕ ਹੈ। ਔਰ ਦੋਨਾਂ ਨੂੰ ਜਦੋਂ ਉਬਲ ਜਾਣ ਚੰਗੀ ਤਰ੍ਹਾਂ ਤੇ ਫਿਰ ਇਹਨੂੰ ਹੌਲੀ ਹੌਲੀ ਘੁੱਟ-ਘੁੱਟ ਕਰਕੇ ਪੀ ਲਵੇ ਤੇ ਕਹਿੰਦੇ ਛਿੱਕਾਂ ਤਾਂ ਨਾਲ ਦੀ ਨਾਲ ਹੀ ਬੰਦ ਹੋ ਜਾਂਦੀਆਂ। ਇੰਨੀ ਵਧੀਆ ਚੀਜ਼ ਹੈ। ਹੁਣ ਅੱਗੇ ਆਪਾਂ ਦੇਖਦੇ ਹਾਂ ਹੋਰ ਵੱਡੇ ਵੱਡੇ ਕੀ ਫਾਇਦੇ ਆ। ਗਲੇ ਲਈ ਬੜੀ ਚੰਗੀ ਹੈ, ਸ਼ਹਿਦ ਵਿੱਚ ਸਕਦੀ ਹੈ ਔਰ ਤੁਸੀਂ ਪਾਣੀ ਨਾਲ ਵੀ ਲੈ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਜਿਸ ਬੰਦੇ ਦਾ ਗਲਾ ਖਰਾਬ ਰਹਿੰਦਾ ਹੈ, ਜਿਸ ਦੀ ਕਫ ਜ਼ਿਆਦਾ ਹੈ, ਉਹ ਆਦਮੀ ਕਾਲੀ ਮਿਰਚ ਦਾ ਪ੍ਰਯੋਗ ਅਵਸ਼ਯ ਕਰੇ। ਅਗਲਾ ਪ੍ਰਯੋਗ, ਜਿਨ੍ਹਾਂ ਦਾ ਲੀਵਰ ਦੇ ਵਿੱਚ ਦਰਦ ਹੈ, ਲੀਵਰ ਦੀ ਕੋਈ ਵੀ ਬਿਮਾਰੀ ਹੈ, ਉਹਦੇ 'ਚ ਪੇਨ ਹੁੰਦਾ ਹੈ, ਤਾਂ ਲੀਵਰ ਦੇ ਰੋਗ ਵਾਲਿਆਂ ਨੂੰ ਤੁਸੀਂ ਕਾਲੀ ਮਿਰਚ ਸ਼ੁਰੂ ਕਰ ਦਿਓ, ਬਾਕੀ ਬੰਦ ਕਰ ਦਿਓ, ਉਹਦਾ ਫਾਇਦਾ ਹੋਏਗਾ। ਜਿਸ ਮਰੀਜ਼ ਦੇ ਸਰੀਰ ਵਿੱਚ ਮਸਲ ਪੇਨ ਹੈ, ਮਸਕੂਲਰ ਪੇਨ ਹੈ, ਐ ਜਰਾ ਜਰਾ ਦੁਖਦਾ, ਸਰੀਰ ਦੇ ਪੱਠੇ ਦੁਖਦੇ ਨੇ, ਉਹ ਆਪਣੇ ਖਾਣੇ ਵਿੱਚ ਕਾਲੀ ਮਿਰਚ ਨੂੰ ਸ਼ਾਮਲ ਕਰੇ, ਬਾਕੀਆਂ ਨੂੰ ਛੱਡ ਦੇ। ਬਵਾਸੀਰ ਦੇ ਮਰੀਜ਼ ਦੀ ਆਪਾਂ ਗੱਲ ਕਰ ਲਈ, ਉਹ ਇਹਨੂੰ ਜ਼ਰੂਰ ਖਾਣ। ਜਿਨ੍ਹਾਂ ਦੀ ਤਿੱਲੀ ਖਰਾਬ ਹੋ ਗਈ, ਜਿਨ੍ਹਾਂ ਦੀਆਂ ਕੁਝ ਤਿੱਲੀ ਦੇ ਰੋਗ ਹੋ ਗਏ ਨੇ, ਸ਼ਰਾਬ ਪੀ ਕੇ ਜਾਂ ਪੀਣ ਨਾਲ ਜਾਂ ਮਲੇਰੀਏ ਨਾਲ ਜਾਂ ਕਿਸੇ ਹੋਰ ਵਜ੍ਹਾ ਕਰਕੇ ਤਿੱਲੀ ਕਿਸੇ ਦੀ ਵੱਧ ਗਈ ਹੈ ਜਾਂ ਖਰਾਬ ਹੈ, ਉਹਦੇ ਖਾਣੇ ਦੇ ਵਿੱਚ ਸ਼ਾਮਲ ਤੁਸੀਂ ਕਰੋ ਕਾਲੀ ਮਿਰਚ, ਬਹੁਤ ਫਾਇਦਾ ਹੋਏਗਾ। ਜਿਨ੍ਹਾਂ ਦਾ ਫੁਲਵੈਰੀ ਹੋ ਗਈ ਆ ਚਮੜੀ ਦੇ ਉੱਤੇ, ਠੀਕ ਨਹੀਂ ਹੋ ਰਹੀ ਜਾਂ ਇਲਾਜ ਚੱਲ ਰਿਹਾ ਹੈ, ਉਹਦੇ ਖਾਣੇ ਦੇ ਵਿੱਚ ਕਾਲੀ ਮਿਰਚ ਸ਼ੁਰੂ ਕਰੋ। ਕਿਉਂ? ਦਵਾਈ ਛੇਤੀ ਅਸਰ ਕਰੇਗੀ, ਕਿਉਂਕਿ ਇਹ ਆਪਦਾ ਅਸਰ ਇੱਕ ਦਵਾਈ ਦਾ ਕਰੇਗੀ, ਉਹਦੇ ਉੱਤੇ ਜਾ ਕੇ ਉਹਨੂੰ ਠੀਕ ਕਰੇਗੀ, ਤਾਂ ਦਵਾਈ ਦੀ ਘੱਟ ਲੋੜ ਪਏਗੀ, ਪਹਿਲਾਂ ਠੀਕ ਹੋ ਜਾਏਗਾ। ਅਗਲੀ ਚੀਜ਼, ਜਿਨ੍ਹਾਂ ਦਾ ਕਮਰ ਦਰਦ ਕਰਦੀ ਹੈ, ਟੂਈ ਦੁਖਦੀ ਰਹਿੰਦੀ ਆ, ਹਟਦੀ ਨਹੀਂ, ਉਹਨੂੰ ਕਾਲੀ ਮਿਰਚ ਦੇ ਜਿਹੜੇ ਆ ਸਟਾਰਟ ਕਰਵਾ ਦਿਓ, ਬਾਕੀ ਬੰਦ ਕਰਕੇ ਕਾਲੀ ਮਿਰਚ ਤੇ ਆ ਜੇ, ਆਰਾਮ ਮਿਲੇਗਾ। ਜਿਨ੍ਹਾਂ ਦਾ ਬੁਖਾਰ ਨਹੀਂ ਉਤਰਦਾ, ਪਤਾ ਨਹੀਂ ਕਿਸ ਵਜ੍ਹਾ ਕਰਕੇ ਆ, ਕੋਈ ਵੀ ਵਜ੍ਹਾ ਹੋ ਸਕਦੀ ਹੈ, ਕੋਈ ਇਨਫੈਕਸ਼ਨ ਹੋ ਸਕਦੀ ਆ, ਕੋਈ ਇਨਫੈਕਸ਼ਨ ਦੀ ਵਜ੍ਹਾ ਨਹੀਂ ਲੱਭ ਰਹੀ। ਜਿਨ੍ਹਾਂ ਨੂੰ ਬੜੇ ਦਿਨਾਂ ਦਾ ਬੁਖਾਰ ਹੈ, ਜਿਹੜੇ ਬਿਮਾਰ ਨੇ, ਜਿਨ੍ਹਾਂ ਨੂੰ ਬੁਖਾਰ ਚੜਿਆ, ਉਹਨਾਂ ਦੇ ਖਾਣੇ ਵਿੱਚ ਕਾਲੀ ਮਿਰਚ ਸ਼ਾਮਲ ਕਰ ਦਿਓ, ਬੁਖਾਰ ਛੇਤੀ ਟੁੱਟ ਜਾਏਗਾ। ਜਿਨ੍ਹਾਂ ਦੇ ਅਰਥਰਾਈਟਿਸ ਹੈ, ਜੋੜ ਦੁਖਦੇ ਨੇ, ਥਾਂ ਥਾਂ ਤੋਂ ਦੁਖਦੇ ਨੇ, ਉਹ ਵੀ ਆਪਣੇ ਖਾਣੇ ਵਿੱਚ ਕਾਲੀ ਮਿਰਚ ਨੂੰ ਸ਼ਾਮਿਲ ਕਰਨ। ਜਿਨ੍ਹਾਂ ਦੀਆਂ ਪਿਸ਼ਾਬ ਦੀਆਂ ਤਕਲੀਫਾਂ ਨੇ, ਜਿਨ੍ਹਾਂ ਨੂੰ ਪਿਸ਼ਾਬ ਦੀ ਕੋਈ ਵੀ ਸਮੱਸਿਆ, ਯੂਰਿਨ ਵੱਧ ਆਉਂਦਾ ਹੈ, ਘੱਟ ਆਉਂਦਾ ਹੈ, ਕੋਈ ਵੀ ਸਮੱਸਿਆ ਹੈ, ਯੂਰਨਰੀ ਡਿਸੀਜ਼ ਹੈ, ਬਾਕੀ ਮਿਰਚਾਂ ਨੂੰ ਛੱਡ ਲਓ, ਇਹਨੂੰ ਸ਼ੁਰੂ ਕਰ ਲਓ, ਫਾਇਦਾ ਮਿਲੇਗਾ, ਦਵਾਈ ਘੱਟ ਖਾਣੀ ਪਏਗੀ। ਜਿਨ੍ਹਾਂ ਦੇ ਪੇਟ 'ਚ ਅਫਾਰਾ ਬਹੁਤ ਆਉਂਦਾ ਹੈ, ਗੈਸ ਬਹੁਤ ਤੰਗ ਕਰਦੀ ਹੈ, ਬਾਕੀ ਮਿਰਚਾਂ ਬੰਦ ਕਰੋ, ਇਹ ਸ਼ੁਰੂ ਕਰੋ, ਫਾਇਦਾ ਹੋਏਗਾ। ਔਰ ਜਿਨ੍ਹਾਂ ਦੀ ਬਦਹਜ਼ਮੀ ਰਹਿੰਦੀ ਹੈ, ਭੁੱਖ ਨਹੀਂ ਲੱਗਦੀ, ਖਾਣਾ ਹਜ਼ਮ ਨਹੀਂ ਹੁੰਦਾ, ਤਾਂ ਉਹ ਕੀ ਕਰਨ? ਇਹਨੂੰ ਸ਼ੁਰੂ ਕਰਨ, ਬੜਾ ਵੱਡਾ ਫਾਇਦਾ ਹੋਏਗਾ। ਹੁਣ ਮੈਂ ਕੋ ਤੁਹਾਨੂੰ ਪ੍ਰਯੋਗ ਦੱਸਦਾ। ਦੰਦ ਦਰਦ ਹੋ ਰਿਹਾ ਅੱਧੀ ਰਾਤ ਨੂੰ, ਕੋਈ ਦਵਾਈ ਨਹੀਂ ਹੈ ਤੁਹਾਡੇ ਕੋਲੇ, ਜਾਂ ਦਵਾਈ ਖਾਣੀ ਨਾ ਪਵੇ, ਕਰੋ ਕੀ? ਥੋੜੀਆਂ ਮਿਰਚਾਂ ਲੈ ਲਓ ਕਾਲੀਆਂ, ਉਹਨਾਂ ਨੂੰ ਮੌਕੇ ਤੇ ਪੀਸੋ, ਪਾਣੀ ਚ ਉਬਾਲੋ, ਇੱਕ ਕਾੜਾ ਜਿਹਾ ਬਣ ਗਿਆ, ਉਹਦੀਆਂ ਕੁਰਲੀਆਂ ਕਰੋ। ਹੋ ਸਕਦਾ ਤੁਹਾਨੂੰ ਕਿਸੇ ਦੀ ਦਵਾਈ ਦੀ ਲੋੜ ਨਾ ਪਵੇ, ਤਾਂ ਠੀਕ ਹੋ ਜਾਏ। ਔਰ ਇੱਕ ਕੰਮ ਹੋਰ ਕਰਨਾ ਹੈ, ਇਹ ਜਿੱਥੇ ਕੂਹਣੀ ਬੰਦ ਹੁੰਦੀ ਹੈ, ਇੱਥੋਂ ਦੋ ਉਂਗਲਾਂ ਛੱਡ ਕੇ ਇਸ ਥਾਂ ਦੇ ਉੱਤੇ ਥੋੜਾ ਜਿਹਾ ਦਬਾ ਦਿਓ। ਜਿਸ ਪਾਸੇ ਦੀ ਜਾੜ ਦੁਖਦੀ, ਦੰਦ ਦੁਖਦਾ, ਜਿਸ ਪਾਸੇ ਦੀ ਜਾੜ ਦੁਖਦੀ, ਉਸ ਪਾਸੇ ਦਾ ਆ ਕੂਹਣੀ ਤੋਂ ਉੱਪਰ ਇੱਕ ਪੁਆਇੰਟ ਹੁੰਦਾ, ਇੱਥੋਂ ਦਬਾ ਦਿਓ। ਕਾਲੀ ਮਿਰਚ ਵੀ ਆਪਦਾ ਕੰਮ ਕਰ ਜੇਗੀ। ਇੱਥੇ ਪੀੜ ਹੋਏਗੀ, ਇਹਨੂੰ ਦਬਾ ਦਿਆ ਜੀ, ਇਹ ਆਪਦਾ ਕੰਮ ਕਰ ਦੇਗਾ। ਇੱਕ ਮਿੰਟ ਪਕੜ ਕੇ ਰੱਖੋ, ਦਰਦ ਬੰਦ ਹੋ ਜਾਏਗਾ। ਹੋਰ ਪ੍ਰਯੋਗ ਇਹਦਾ ਬੜਾ ਵਧੀਆ ਹੈ ਕਿ ਜਿਨ੍ਹਾਂ ਦੇ ਸਰੀਰ ਦੇ ਵਿੱਚ ਕੋਈ ਗਠੀਆ ਦੇ ਜਾਂ ਹੋਰ ਦਰਦ ਨੇ, ਤਾਂ ਤੇਲ ਲਾਉਣੇ ਨਾ ਆਪਾਂ ਦਰਦਾਂ ਠੀਕ ਕਰਨ ਵਾਸਤੇ, ਤੁਸੀਂ ਕਾਲੀ ਮਿਰਚ ਦਾ ਤੇਲ ਬਣਾ ਕੇ ਵੇਖੋ ਘਰੇ। ਤੇਲ ਦੇ ਵਿੱਚ ਥੋੜੀ ਕਾਲੀ ਮਿਰਚ ਉਬਾਲ ਲਓ, ਉਹ ਜਿਹੜਾ ਤੇਲ ਸਿੱਧ ਹੋ ਗਿਆ ਕਾਲੀ ਮਿਰਚ ਦਾ, ਉਹਨੂੰ ਵੀ ਦਰਦ ਵਾਲੀ ਥਾਂ ਤੇ ਲਾ ਕੇ ਦੇਖੋ। ਚਮੜੀ ਦਾ ਰੋਗ ਜਿਹੜਾ ਨਹੀਂ ਠੀਕ ਹੋ ਰਿਹਾ, ਪਰ ਸੁੱਕਾ ਰੋਗ ਹੋਣਾ ਚਾਹੀਦਾ ਹੈ, ਵੀਪਿੰਗ ਐਗਜ਼ੀਮਾ, ਜਿਵੇਂ ਕੋਈ ਵਗਦੀ ਹੈ ਚੀਜ਼ ਉੱਥੇ ਨਹੀਂ, ਜਿੱਦਾਂ ਕੋਈ ਚਮੜੀ ਦਾ ਰੋਗ ਐਸਾ ਸੁੱਕਾ ਜਿਹਾ ਪਿਆ ਜਿਹੜਾ ਠੀਕ ਨਹੀਂ ਹੋ ਰਿਹਾ, ਟਰਾਈ ਕਰਕੇ ਵੇਖ ਲਓ। ਥੋੜਾ ਜਿਹਾ ਬਣਾ ਲਓ ਤੇਲ, ਸਿੱਧ ਤੇਲ ਯਾਨੀ ਕਾਲੀ ਮਿਰਚ ਵਾਲਾ, ਸਰੋਂ ਦੇ ਤੇਲ 'ਚ ਬੋਇਲ ਕਰ ਲਓ, ਉਸ ਤੇਲ ਨੂੰ ਛਾਣ ਕੇ ਰੱਖ ਲਓ, ਥੋੜਾ ਲਾ ਕੇ ਦੇਖੋ, ਤੁਹਾਨੂੰ ਫਾਇਦਾ ਮਿਲਦਾ ਹੈ ਤੇ ਕੀ ਨੁਕਸਾਨ ਹੈ? ਘਰੇਲੂ ਦਵਾਈ ਹੈ, ਆਰਾਮ ਮਿਲ ਜਾਏਗਾ, ਠੀਕ ਹੋ ਜਾਏਗਾ। ਔਰ ਇੱਕ ਕੰਮ ਹੋਰ, ਜਿਨ੍ਹਾਂ ਦਾ ਪੁਰਾਣਾ ਜ਼ੁਕਾਮ ਹੈ, ਵੈਰੀ ਇੰਪੋਰਟੈਂਟ ਹੈ ਉਹਨਾਂ ਵਾਸਤੇ, ਬਹੁਤ ਅੱਛਾ ਹੈ। ਜਿਨ੍ਹਾਂ ਦਾ ਪੁਰਾਣਾ ਜ਼ੁਕਾਮ ਠੀਕ ਹੀ ਨਹੀਂ ਹੁੰਦਾ, ਉਹ ਕੀ ਕਰਨ? ਬਸ ਹੁਣ ਮਾਤਰਾ ਤੇ ਧਿਆਨ ਦੇਣਾ। ਦਹੀਂ ਕਿੰਨਾ? ਡੇਢ ਕੁ ਤੋਲਾ, ਯਾਨੀ ਪੰਦਰਾਂ ਕੁ, ਬਸ ਦੋ ਚਮਚੇ ਜਿਹੜੇ ਆ ਵੱਧ ਤੋਂ ਵੱਧ, ਇਸ ਤੋਂ ਜ਼ਿਆਦਾ, ਤਿੰਨ ਚਮਚੇ, ਤਿੰਨ ਚਮਚੇ ਜਿਹੜਾ ਦਹੀਂ ਹੈ, ਉਹਦੇ ਵਿੱਚ ਤੁਸੀਂ ਪਾ ਲਓ ਦਸ ਗ੍ਰਾਮ ਗੁੜ ਔਰ ਇੱਕ ਬਟਾ ਚਾਰ ਚਮਚ ਜਿਹੜਾ ਹੈ ਕਾਲੀ ਮਿਰਚ, ਯਾਨੀ ਕਿ ਇੱਕ ਬਟਾ ਚਾਰ, ਇੱਕ ਚੌਥਾਈ ਚਮਚ ਜਿਹੜਾ ਬਹੁਤ ਥੋੜੀ ਜੀ ਕਾਲੀ ਮਿਰਚ ਦਾ ਪਾਊਡਰ, ਜਿਹੜਾ ਕਿ ਬਹੁਤੇ ਦਿਨਾਂ ਦਾ ਨਾ ਪਿਆ ਹੋਵੇ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਤਾਜ਼ਾ ਹੋਵੇ, ਉਹ ਉਹਦੇ ਚ ਪਾ ਕੇ ਮਰੀਜ਼ ਨੂੰ ਰੋਜ਼ਾਨਾ ਖਵਾਉਣਾ ਸ਼ੁਰੂ ਕਰੋ। ਉਹਦਾ ਪੁਰਾਣਾ ਜ਼ੁਕਾਮ ਜਿਹੜਾ ਹੈ ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ। ਔਰ ਇੱਕ ਅਖੀਰ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਹੁੰਦਾ, ਸੂਖਮ ਚਿੱਤ ਰੋਗੀ ਹੁੰਦੇ ਨੇ, ਕੁੜੀਆਂ ਨੇ, ਚਿੜੀਆਂ ਨੇ, ਉਹਨਾਂ ਨੂੰ ਇੱਕ ਹਿਸਟੀਰੀਆ ਦੇ ਫਿਟਸ ਆਉਂਦੇ ਨੇ, ਮੁਰਛਿਤ ਹੋ ਜਾਂਦਾ ਹੈ ਪੇਸ਼ੈਂਟ, ਉਹ ਬੇਹੋਸ਼ੀ ਆ ਜਾਂਦੀ ਆ। ਬਹੁਤ ਸੂਖਮ ਚਿੱਤ ਦਾ, ਥੋੜੀ ਜਿਹੀ ਚੀਜ਼ ਬਹੁਤ ਅਸਰ ਕਰਦੀ ਆ, ਦਿਮਾਗ ਤੇ ਅਸਰ ਕਰਦੀ। ਉਹਨਾਂ ਲੋਕਾਂ ਨੂੰ ਨਾ ਇੱਕ ਕਾਲੀ ਮਿਰਚ ਥੋੜੀ ਜਿਹੀ ਔਰ ਇੱਕ ਵੱਚ ਪਾਊਡਰ ਮਿਲ ਜਾਂਦਾ ਹੈ, ਜਾਂ ਵੱਚ ਲੈ ਕੇ ਉਹਨੂੰ ਕੁੱਟ ਸਕਦੇ ਹੋ, ਵੱਚ ਪਾਊਡਰ, ਵੱਚ ਵੀ ਏ ਸੀ ਐਚ ਜਾਂ ਵਾਵਾ ਚੱਚਾ ਵੱਚ, ਇਹ ਵੱਚ ਪਾਊਡਰ ਮਿਲ ਜਾਂਦਾ ਹੈ। ਇਹਨੂੰ ਕੀ ਕਰਨਾ, ਥੋੜਾ ਜਿਹਾ ਬਿਲਕੁਲ ਇੱਕ ਦੋ ਚੁੰਡੀਆਂ, ਇੱਕ ਦੋ ਚੁੰਡੀਆਂ ਕਾਲੀ ਮਿਰਚ ਦੀਆਂ ਪਾਊਡਰ ਦੀਆਂ ਲੈ ਲਓ, ਇਹਨੂੰ ਵੀ ਦਹੀਂ 'ਚ ਮਿਲਾ ਕੇ ਮਰੀਜ਼ ਨੂੰ ਸਵੇਰੇ ਖਾਲੀ ਪੇਟ ਦੇ ਦਿਆ ਕਰੋ, ਕੋਈ ਨੁਕਸਾਨ ਨਹੀਂ। ਇਹਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਆ। ਵੱਚ ਔਰ ਇਹ ਮਿਲ ਕੇ ਅੱਛਾ ਕੰਮ ਕਰਦੇ ਆ ਔਰ ਇਸ ਤਰੀਕੇ ਦੇ ਨਾਲ ਪੇਸ਼ੈਂਟ ਜਿਹੜਾ ਹੈ ਇਸ ਚੀਜ਼ ਚੋਂ ਵੀ ਬਾਹਰ ਨਿਕਲ ਜਾਂਦਾ ਹੈ। ਸੋ ਬੜੀ ਕੰਮ ਦੀ ਚੀਜ਼ ਆਪਣੇ ਵੱਡ ਵਡੇਰਿਆਂ ਨੇ ਆਪਣੇ ਖਾਣੇ ਵਿੱਚ ਸ਼ਾਮਲ ਕੀਤੀ ਆ, ਬਹੁਤ ਹੀ ਕੰਮ ਦੀ ਚੀਜ਼ ਹੈ। ਪਰ ਇੱਕ ਧਿਆਨ ਜ਼ਰੂਰ ਰੱਖਣਾ ਕਿ ਬਹੁਤਾਤ ਦੇ ਵਿੱਚ ਕੋਈ ਵੀ ਚੀਜ਼ ਚੰਗੀ ਨਹੀਂ ਹੁੰਦੀ, ਭਾਵੇਂ ਦੁਨੀਆ ਦੀ ਕੋਈ ਵੀ ਵਧੀਆ ਤੋਂ ਵਧੀਆ ਚੀਜ਼ ਹੋਵੇ। ਅਧਿਕਤਾ ਹਰ ਚੀਜ਼ ਦੀ ਮਾੜੀ, excess of everything is bad. ਫਾਇਦੇ ਵਾਲੀ ਚੀਜ਼ ਨੂੰ ਥੱਬਾ ਭਰ ਕੇ ਨਹੀਂ ਖਾਣਾ, ਬਹੁਤੀ ਨਹੀਂ ਖਾਣੀ, ਫਿਰ ਉਹਦੇ ਸਾਈਡ ਇਫੈਕਟ ਯਾਨੀ ਕਿ ਉਹਦੇ ਬੁਰੇ ਅਸਰ ਆਉਂਦੇ ਨੇ। ਆਖਰ ਤੁਹਾਡਾ ਪੇਟ ਹੈ ਨਾ, ਇਹਨੇ ਹਜਮ ਤਾਂ ਪੇਟ ਨੇ ਕਰਨਾ, ਇਹਦੀ ਜਿੰਨੀ ਸਮਰੱਥਾ ਹੈ ਉਹਦੇ ਮੁਤਾਬਕ ਪਾਉਣਾ ਹੈ। ਘੱਟ ਰਹਿ ਗਈ ਤੇ ਫਾਇਦਾ ਜ਼ਿਆਦਾ ਹੋਏਗਾ, ਪਰ ਵੱਧ ਹੋ ਗਈ ਤੇ ਨੁਕਸਾਨ ਹੋਏਗਾ। ਨੁਕਸਾਨ ਕੀ ਹੋਏਗਾ ਵੀ ਤੁਹਾਨੂੰ ਉਹਦੀ ਉਹਦੇ ਕੁਝ ਹਜਮ 'ਚ ਸਮੱਸਿਆ ਆਏਗੀ, ਹਾਲਾਂਕਿ ਹਾਜ਼ਮ ਕਰਦੀ ਹੈ, ਪਰ ਇੱਕ ਇੱਕ ਹਰ ਚੀਜ਼ ਦੀ ਡੋਜ਼ ਹੈ, ਉਸ ਤੋਂ ਉੱਪਰ ਜਾਓਗੇ ਤਾਂ ਸਮੱਸਿਆ 'ਚ ਪਾਓਗੇ। ਇਸ ਲਈ ਇੱਕ ਠੀਕ ਮਾਤਰਾ ਤੁਸੀਂ ਆਪਣੇ ਖਾਣੇ ਵਿੱਚ ਸ਼ਾਮਲ ਕਰੋ, ਕਿਉਂਕਿ ਮਿਰਚ ਵੈਸੇ ਹੀ ਜ਼ਿਆਦਾ ਨਹੀਂ ਖਾਣੀ ਹੁੰਦੀ, ਕੋਈ ਵੀ ਹਰੀ ਹੈ, ਲਾਲ ਹੈ, ਕਾਲੀ ਹੈ, ਜ਼ਿਆਦਾ ਨਹੀਂ ਖਾਣੀ, ਸਵਾਦ ਮੁਤਾਬਕ ਖਾਓਗੇ। ਜਦੋਂ ਸਵਾਦ ਠੀਕ ਹੈ ਕਿਸੇ ਚੀਜ਼ ਦਾ ਤਾਂ ਸਮਝ ਲਓ ਤੁਹਾਡੇ ਲਈ ਠੀਕ ਹੋਏਗੀ। ਠੀਕ ਸਵਾਦ ਕਿਸੇ ਚੀਜ਼ ਵਿੱਚ ਰੱਖ ਕੇ ਕਾਲੀ ਮਿਰਚ ਦਾ ਪ੍ਰਯੋਗ ਅੱਜ ਤੋਂ ਹੀ ਉਸ ਲੋਕ ਸ਼ੁਰੂ ਕਰਨ ਜਿਨ੍ਹਾਂ ਨੂੰ ਉਹ ਰੋਗ ਹੈ। ਔਰ ਵੈਸੇ ਇਹਨੂੰ ਆਮ ਆਪਣੇ ਖਾਣਿਆਂ ਵਿੱਚ ਤਾਂ ਸ਼ਾਮਲ ਹੈ ਹੀ ਹੈ, ਦਹੀਂ ਵਿੱਚ ਪਾ ਕੇ ਤੇ ਬਹੁਤ ਲੋਕ ਖਾਂਦੇ ਨੇ, ਸਬਜ਼ੀਆਂ ਵਿੱਚ ਪਾ ਕੇ ਖਾਂਦੇ ਨੇ, ਉਹ ਵੀ ਖਾਣ, ਪਰ ਜਿਨ੍ਹਾਂ ਰੋਗਾਂ ਨੂੰ ਇਹ ਰੋਗ ਨੇ ਉਹ ਇਹਨੂੰ ਸਪੈਸ਼ਲੀ ਖਾਣ, as a tonic, as a ਦਵਾਈ। ਇਹਨੂੰ ਸ਼ੁਰੂ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।